ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਬੀਤੇ ਦਿਨੀ ਫਿਲੀਪਾਈਨ ਦੇ ਸ਼ਹਿਰ ਬਕੋਲਡ ਤੋਂ ਕੁਖਿਆਤ ਗੈਂਗਸਟਰ Joginder GEONG ਦੀ ਗ੍ਰਿਫਤਾਰੀ ਹੋਈ ਆ। Joginder GEONG ਨੂੰ ਜੱਗੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ ਕਰਨਾਲ ਤੇ ਕੈਥਲ ਦੇ ਏਰੀਏ ਦੇ ਵਿੱਚ। Joginder GEONG ਉਸੇ ਹੀ ਸੁਰਿੰਦਰ GEONG ਦਾ ਭਰਾ ਗਾ, ਜਿਸ ਦਾ ਬੜਾ ਲੰਮਾ ਚੌੜਾ ਕ੍ਰਾਈਮ ਦੀ ਦੁਨੀਆ ਦਾ ਨਾਤਾ ਰਿਹਾ। ਸੁਰਿੰਦਰ GEONG ਨੇ ਕਈ ਵਪਾਰੀਆਂ ਤੋਂ ਬੜੇ ਵੱਡੇ ਪੱਧਰ ਤੇ ਰੰਗਦਾਰੀਆਂ ਲਈਆਂ ਸਨ। ਦਰਜਨਾਂ 'ਚ ਉਹਦੇ ਤੇ ਮੁਕੱਦਮੇ ਦਰਜ ਸੀ, ਜਿਹਦੇ ਵਿੱਚ ਰੰਗਦਾਰੀਆਂ ਦੇ, ਹੱਤਿਆਵਾਂ ਦੇ। ਸੋ ਮੈਂ ਦੱਸ ਦੇਣਾ ਚਾਹੁੰਦਾ ਵੀ ਸੁਰਿੰਦਰ GEONG ਵੀ 2007 ਚ ਸਾਊਥ ਅਫਰੀਕਾ ਤੋਂ ਫੜ ਕੇ ਲਿਆਂਦਾ ਸੀਗਾ। ਉੱਥੇ ਬਾਹਰ ਬੈਠਾ ਉਹ ਰੰਗਦਾਰੀਆਂ ਮੰਗਦਾ ਸੀਗਾ ਲੋਕਾਂ ਤੋਂ। ਵੱਖ-ਵੱਖ ਕ੍ਰਾਈਮ ਦੇ ਉਹਦੇ ਤੇ ਕੇਸ ਦਰਜ ਸੀ। 2016 ਚ ਸੁਰਿੰਦਰ ਜੇਲ੍ਹ ਚੋਂ ਬਾਹਰ ਆਉਂਦਾ ਪੈਰੋਲ ਦੇ ਉੱਤੇ। ਜਿੰਨੇ ਦਿਨਾਂ ਦੀ ਪੈਰੋਲ ਹੁੰਦੀ ਆ, ਉਹ ਪੈਰੋਲ ਜੰਪ ਕਰ ਜਾਂਦਾ ਗਾ। ਜਦੋਂ ਪੈਰੋਲ ਜੰਪ ਕਰ ਜਾਂਦਾ ਗਾ, ਉਸ ਤੋਂ ਬਾਅਦ ਉਹ ਆਪਣਾ ਜਿਹੜਾ ਕ੍ਰਾਈਮ ਦੀ ਦੁਨੀਆ ਦਾ ਨੈਟਵਰਕ ਹੁੰਦਾਗਾ, ਕਤਲ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ, ਰੰਗਦਾਰੀਆਂ ਮੰਗਦਾ ਤੇ ਕੋਰਟ ਵੱਲੋਂ ਉਸ ਨੂੰ ਭਗੌੜਾ ਕਰਾਰ ਦੇ ਦਿੱਤਾ ਜਾਂਦਾ ਗਾ। 2017 ਦੇ ਵਿੱਚ ਪੁਲਿਸ ਨੂੰ ਖਬਰ ਮਿਲਦੀ ਆ ਵੀ ਸੁਰਿੰਦਰ ਹੋਂਡਾ ਸਿਟੀ ਕਾਰ ਤੇ ਕੈਥਲ ਤੋਂ ਕਰਨਾਲ ਵੱਲ ਜਾ ਰਿਹਾ। ਕਰਨਾਲ ਦੀ ਪੁਲਿਸ ਤੇ ਕੈਥਲ ਦੀ ਪੁਲਿਸ ਸਾਂਝਾ ਆਪਰੇਸ਼ਨ ਕਰਕੇ ਜਿੱਥੇ ਮੁਕਾਬਲਾ ਹੁੰਦਾਗਾ ਸੁਰਿੰਦਰ GEONG ਤੇ ਪੁਲਿਸ ਦੇ ਵਿਚਕਾਰ, ਉਹ ਮੁਕਾਬਲੇ ਦੇ ਵਿੱਚ ਸੁਰਿੰਦਰ GEONG ਦੀ ਮੌਤ ਹੋ ਜਾਂਦੀ ਹੈ। ਸੁਰਿੰਦਰ ਦੇ ਐਨਕਾਊਂਟਰ ਤੋਂ ਬਾਅਦ ਸੁਰਿੰਦਰ ਦੇ ਪਿਤਾ ਵੱਲੋਂ, ਸੁਰਿੰਦਰ ਦੇ ਪਰਿਵਾਰ ਵੱਲੋਂ ਕਾਂਗਰਸ ਦੇ ਵੱਡੇ ਲੀਡਰ ਸੁਰਜੇਵਾਲ ਤੇ ਇਲਜ਼ਾਮ ਲਾਏ ਜਾਂਦੇ ਆ ਵੀ ਸਾਡੇ ਪੁੱਤ ਦਾ ਐਨਕਾਊਂਟਰ ਨਹੀਂ ਹੋਇਆ, ਸਾਡੇ ਪੁੱਤ ਦਾ ਕਤਲ ਕਰਾਇਆ ਗਾ। ਜਿਹੜਾ ਪਿਛਲੇ ਦਿਨੀ ਫਿਲੀਪਾਈਨ ਤੋਂ ਫੜਿਆ ਗਿਆ ਜੋਗਿੰਦਰ, ਇਹ ਸੁਰਿੰਦਰ ਦੇ ਐਨਕਾਊਂਟਰ ਤੋਂ ਪਹਿਲਾਂ ਹੀ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਆ ਚੁੱਕਾ ਹੁੰਦਾ ਗਾ, ਪਰ ਵੱਡੇ ਸੰਗੀਨ ਜੁਰਮ ਨਹੀਂ ਇਸਨੇ ਕੀਤੇ ਹੁੰਦੇ, ਪਰ ਆਪਦੇ ਭਰਾ ਨੂੰ ਦੇਖ ਕੇ ਇਹ ਜੁਰਮ ਦੀ ਦੁਨੀਆ ਦੇ ਵਿੱਚ ਆ ਚੁੱਕਿਆ ਹੁੰਦਾ ਗਾ। ਜਦੋਂ ਸੁਰਿੰਦਰ ਦੀ ਮੌਤ ਹੁੰਦੀ ਆ ਐਨਕਾਊਂਟਰ ਦੇ ਵਿੱਚ, ਤਾਂ ਜਿਹੜਾ ਜੋਗਿੰਦਰ ਹੁੰਦਾਗਾ, ਇਹਦਾ ਕ੍ਰਾਈਮ ਦੀ ਦੁਨੀਆ ਵੱਲ ਝੁਕਾਅ ਹੋਰ ਜ਼ਿਆਦਾ ਹੋ ਜਾਂਦਾ ਗਾ। ਪਤਾ ਇਹ ਵੀ ਲੱਗਿਆ ਵੀ ਜੋਗਿੰਦਰ ਲੁਧਿਆਣੇ ਜੇਲ੍ਹ 'ਚ ਵੀ ਰਿਹਾ, ਜਿੱਥੇ ਜੋਗਿੰਦਰ ਦਾ ਟੱਚ ਗੁਗਨੀ ਗਰੇਵਾਲ ਮਿਹਰਬਾਨ ਨਾਲ, ਕਰਮਵੀਰ ਨਾਲ, ਟੀਨੂ ਹਰਿਆਣਾ, ਸਿੰਮਾ ਬੈਬਲ, ਸੋਨੂ ਜਗਰਾਉਂ ਇਦਾਂ ਦੇ ਗੈਂਗਸਟਰਾਂ ਨਾਲ ਵੀ ਰਿਹਾ ਗਾ। ਪੰਜਾਬ ਤੇ ਹਰਿਆਣਾ ਤੋਂ ਇਲਾਵਾ ਹੋਰ ਕਈ ਸਟੇਟਾਂ 'ਚ ਜੋਗਿੰਦਰ ਦਾ ਲੰਮਾ ਚੌੜਾ ਸੰਪਰਕ ਸੀ। ਇਸ ਨੇ ਇੱਕ ਜੈਦੇਵ ਨਾਮਕ ਵਿਅਕਤੀ ਦਾ ਕਤਲ ਵੀ ਕੀਤਾ ਸੀਗਾ ਜੋਗਿੰਦਰ ਨੇ। ਉਹ ਕਤਲ ਦਾ ਕਾਰਨ ਜੋਗਿੰਦਰ ਨੇ ਇਹ ਕਿਹਾ ਸੀਗਾ ਵੀ ਇਸ ਨੇ ਮੇਰੇ ਭਰਾ ਦੀ ਮੁਖਬਰੀ ਕੀਤੀ ਆ। ਉਸ ਤੋਂ ਬਾਅਦ ਜੋਗਿੰਦਰ ਨੇ ਆਪਣੇ ਭਰਾ ਦੇ ਐਨਕਾਊਂਟਰ ਦੀ ਖੁੰਦਕ 'ਚ ਜਾਂ ਆਪਦੇ ਭਰਾ ਦੇ ਕਤਲ ਦੀ ਖੁੰਦਕ ਦੇ ਵਿੱਚ ਕਾਂਗਰਸੀ ਲੀਡਰ ਸੁਰਜੇਵਾਲ ਉੱਤੇ ਵੀ ਧਮਕੀਆਂ ਦੇ ਰੂਪ ਦੇ ਵਿੱਚ ਕਈ ਹਮਲੇ ਕੀਤੇ ਤੇ ਕਈ ਕਰਵਾਏ। 2020 ਨੂੰ STF ਨੇ ਇੱਕ ਕਾਨਫਰੰਸ ਕੀਤੀ, ਜਿਹਦੇ ਵਿੱਚ ਵੱਡੇ ਗੈਂਗਸਟਰਾਂ ਦੀ ਸੂਚੀ ਜਾਰੀ ਹੋਈ।
ਜਿਸ ਸੂਚੀ ਦੇ ਵਿੱਚ Joginder GEONG ਦਾ ਵੀ ਨਾਮ ਸੀਗਾ। ਹੋਰ ਨਾਮ ਕੌਸ਼ਲ ਚੌਧਰੀ, ਅਮਿਤ ਡਾਗਰ, ਪ੍ਰਦੀਪ ਕਾਲਾ, ਰਾਜੂ ਬਸੌਦੀ, ਅੰਕਿਤ ਭਾਦੂ, 14-15 ਨਾਮ ਸੀ। ਐਸਟੀਐਫ ਨੇ ਸਿੱਧੀ ਚੇਤਾਵਨੀ ਦਿੱਤੀ ਸੀ ਵੀ ਜਾਂ ਇਹ ਲੋਕ ਫੜੇ ਜਾਣਗੇ ਜਾਂ ਇਹਨਾਂ ਨੂੰ ਫੜ ਕੇ ਲਿਆਵਾਂਗੇ, ਜੇ ਕੌਮਾਂਤਰੀ ਪੱਧਰ ਤੇ ਵੀ ਚਾਹੇ ਸਾਨੂੰ ਜਾਣਾ ਪਵੇ, ਜਾਂ ਇਹਨਾਂ ਲੋਕਾਂ ਦੇ ਐਨਕਾਊਂਟਰ ਹੋਣਗੇ। ਅੱਜ ਵੀ ਉਹ ਐਸਟੀਐਫ ਦੀ ਵੀਡੀਓ YouTube ਦੇ ਉੱਤੇ ਪਈ ਹੈਗੀ। ਪਰ ਜੋਗਿੰਦਰ ਉਦੋਂ ਤੱਕ ਨੇਪਾਲ ਚਲਿਆ ਜਾਂਦਾ ਗਾ। ਆਪਣੀ ਮਹਿਲਾ ਮਿੱਤਰ, ਜੋ ਕਿ ਨੇਪਾਲ ਦੀ ਹੋਈ ਵਸਨੀਕ ਸੀ, ਉਹਦੇ ਨਾਲ ਇਹ ਵਿਆਹ ਕਰਾਉਂਦਾ। ਵਿਆਹ ਤੋਂ ਬਾਅਦ ਫਰਜ਼ੀ ਪਾਸਪੋਰਟ ਬਣਾਉਂਦਾ ਗਾ। ਇਹ ਫਰਜ਼ੀ ਪਾਸਪੋਰਟ ਤੇ ਆਪਦਾ ਇਹ ਨਾਮ ਰੱਖਦਾ ਗਾ ਕਾਂਤਾ ਗੁਪਤਾ। ਉੱਥੋਂ ਇਹ ਫਿਲੀਪਾਈਨ ਆ ਜਾਂਦਾ। ਫਿਲੀਪਾਈਨ ਆ ਕੇ ਜੋਗਿੰਦਰ ਆਪਣਾ ਕੰਮ ਕਰ, ਫਾਈਨਾਂਸ ਦਾ ਕੰਮ ਕਰਦਾ, ਪਰ ਦਿਖਾਵੇ ਲਈ ਉਹ ਕੰਮ ਕਰਦਾ, ਪਰ ਅੰਦਰ ਖਾਤੇ ਇਹਦੀਆਂ ਇੰਡੀਆ ਰੰਗਦਾਰੀ, ਹਥਿਆਰਾਂ ਦੀ ਸਮਗਲਿੰਗ, ਹੋਰ ਵਾਰਦਾਤਾਂ ਦੇ ਨੂੰ ਅੰਜਾਮ ਦਿਵਾਉਂਦਾ ਰਹਿੰਦਾ ਬੈਠਾ, ਜੋ ਇਹਦੇ ਕੰਮ ਸੀ। ਇਹਦੀ ਗ੍ਰਿਫਤਾਰੀ ਪਿੱਛੇ ਕਾਰਨ ਕੀ ਆ? ਪੁਲਿਸ ਨੂੰ, ਏਜੰਸੀਆਂ ਨੂੰ ਕੋਈ ਨਾ ਕੋਈ ਪੁਖਤਾ ਸਬੂਤ ਮਿਲਿਆ ਇਸ ਦੇ ਖਿਲਾਫ। ਉਹਨਾਂ ਨੇ ਫਿਲੀਪਾਈਨ ਦੇ ਇਮੀਗ੍ਰੇਸ਼ਨ ਕਮਿਸ਼ਨਰ ਨਾਰਮਨ ਟੈਂਗਸਿੰਗਕੋ ਨੂੰ ਇਹਦੀ ਪੂਰੀ ਡਿਟੇਲ ਭੇਜੀ। ਉਹ ਡਿਟੇਲ ਦੇ ਵਿੱਚ ਇਹਦੀਆਂ ਫੋਟੋਆਂ ਭੇਜੀਆਂ, ਸਪੈਸ਼ਲ ਟੈਗ ਕੀਤੀਆਂ ਵੀ ਆਹ ਨਾਮ ਦਾ ਵਿਅਕਤੀ ਆ, ਆਹ ਪਹਿਚਾਣ ਉੱਤੇ ਰਹਿ ਰਿਹਾ, ਵੀ ਤੁਸੀਂ ਇਹਨੂੰ ਅਰੈਸਟ ਕਰਕੇ ਸਾਨੂੰ ਦਿਓ। ਇਹਦੇ ਉੱਤੇ ਹਥਿਆਰਾਂ ਦੀ ਸਮਗਲਿੰਗ, ਹੋਰ ਹੱਤਿਆਵਾਂ ਦੇ ਮਾਮਲੇ, ਕ੍ਰਾਈਮ ਦੀ ਦੁਨੀਆ ਦੇ ਹੋਰ ਕਈ ਕੇਸ ਤੇ ਕਈ ਕੇਸਾਂ ਦੇ ਵਿੱਚੋਂ ਇਹਨੂੰ ਸਜ਼ਾ ਵੀ ਹੋ ਚੁੱਕੀ ਆ। ਤੇ ਜਦੋਂ ਉੱਥੋਂ ਦੇ ਇਮੀਗ੍ਰੇਸ਼ਨ ਦੇ ਅਧਿਕਾਰੀ ਸੀ, ਉਹਨਾਂ ਨੇ ਇਸ ਮਸਲੇ ਨੂੰ ਗਹਿਰਾਈ ਨਾਲ ਦੇਖਿਆ ਤਾਂ ਜਿਹੜਾ ਕਾਂਤਾ ਗੁਪਤਾ ਨਾਮ ਸੀ, ਉਹਦੇ ਨਾਮ ਦੀ ਡਿਟੇਲ ਚੱਕੀ ਤਾਂ ਉਹਦੇ ਨਾਮ ਤੇ ਜਿਹੜਾ ਬੈਂਕ ਅਕਾਊਂਟ ਸ਼ੋਅ ਹੋਇਆ, ਉਹ ਬੈਂਕ ਅਕਾਊਂਟ ਦੀ ਡਿਟੇਲ ਕੱਢੀ ਤਾਂ ਕਰੋੜਾਂ ਦੇ ਵਿੱਚ ਉਸ ਅਕਾਊਂਟ ਦੇ ਵਿੱਚ ਪੈਸੇ ਇੱਧਰ ਉੱਧਰ ਹੋਏ ਵੇ ਸੀਗੇ। 1 ਕਰੋੜ 65 ਤੋਂ 70 ਲੱਖ ਦੀ ਰਾਸ਼ੀ ਉਸ ਅਕਾਊਂਟ ਦੇ ਵਿੱਚ ਜਮ੍ਹਾਂ ਦੱਸੀ ਜਾ ਰਹੀ ਹੈ, ਫਿਲੀਪਾਈਨ ਦੀ ਜੋ ਕਰੰਸੀ ਆ। ਅਕਾਊਂਟ ਤੋਂ ਕਾਂਤਾ ਗੁਪਤਾ ਟਰੇਸ ਹੁੰਦਾਗਾ। ਫਿਰ ਉੱਥੋਂ ਦੇ ਅਧਿਕਾਰੀਆਂ ਵੱਲੋਂ ਲੋਕਲ ਪੁਲਿਸ ਨੂੰ ਇਹ ਕਿਹਾ ਜਾਂਦਾਗਾ ਵੀ ਤੁਸੀਂ ਆਹ ਬੰਦਾ ਆਹ ਸ਼ਹਿਰ ਦੇ ਵਿੱਚ ਰਹਿ ਰਿਹਾ, ਇਹਨੂੰ ਟਰੇਸ ਕਰੋ। ਟਰੇਸ ਕਰਕੇ ਉਹਦੀ ਗ੍ਰਿਫਤਾਰੀ ਹੁੰਦੀ ਆ। ਹੁਣ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਇੰਡੀਆ ਲਿਆਇਆ ਜਾ ਰਿਹਾ ਗਾ। ਸੋ ਇਹ ਸੀ ਉਹਦੀ ਗ੍ਰਿਫਤਾਰੀ ਪਿੱਛੇ ਦਾ ਅਸਲ ਸੱਚ, ਕਿਉਂਕਿ ਉੱਥੋਂ ਦੇ ਕਈ ਮੀਡੀਆ ਨੇ ਖਬਰਾਂ ਵੀ ਲਾਈਆਂ ਨੇਗੀਆਂ ਵੀ ਟੈਰਰਿਜ਼ਮ ਨਾਲ ਇਹਦੇ ਲਿੰਕ ਸੀ, ਜਾਂ ਇਹ ਵੀ ਲਾਈਆਂ ਨੇਗੀਆਂ ਜਿਵੇਂ ਖਾਲਿਸਤਾਨ ਦੀਆਂ ਜਥੇਬੰਦੀਆਂ ਨਾਲ ਵੀ ਉਸ ਨੂੰ ਜੋੜਿਆ ਗਿਆ। ਬਹੁਤ ਵੱਡੀਆਂ ਵੱਡੀਆਂ ਖਬਰਾਂ ਲੱਗੀਆਂ ਨੇ, ਪਰ ਮੈਂ ਤੁਹਾਨੂੰ ਕਲੀਅਰ ਜੀ ਸਿੱਧੀ ਪੁੱਧਰੀ ਜੀ ਖਬਰ ਸੁਣਾਈ ਆ ਵੀ ਉਹ ਇਸ ਤਰੀਕੇ ਨਾਲ ਜਾਲ ਦੇ ਵਿੱਚ ਫਸ ਗਿਆ। ਦੇਖੋ, ਕਾਰਨ ਇਹ ਆ, ਗਲਤ ਕੰਮ ਗਲਤ ਹੀ ਹੁੰਦਾ, ਸਹੀ ਸਹੀ ਹੀ ਹੁੰਦਾ ਗਾ। ਗਲਤ ਕੰਮ ਨੇ ਇੱਕ ਨਾ ਇੱਕ ਦਿਨ ਨਤੀਜਾ ਦੇਣਾ ਹੀ ਹੁੰਦਾ। ਆਪਾਂ ਜਿੰਨੇ ਮਰਜ਼ੀ ਤੇਜ਼ ਤਰਾਰ ਹੋ ਜਾਈਏ, ਕਾਨੂੰਨ ਦੀਆਂ ਨਜ਼ਰਾਂ 'ਚੋਂ ਆਪਾਂ ਨਹੀਂ ਬਚ ਸਕਦੇ। ਇੱਕ ਕਦਮ ਆਪਾਂ ਸੋਚਦੇ ਹਾਂ ਤਾਂ ਕਾਨੂੰਨ 10 ਕਦਮ ਸੋਚਦਾ ਆਪਣੇ ਨਾਲ। ਕਿਤੇ ਨਾ ਕਿਤੇ ਬੰਦਾ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਗਾ। ਹੁਣ ਜਾਂ ਤਾਂ ਕੋਈ ਇਹਦਾ ਕਰੀਬੀ ਜਾਂ ਇਹਦਾ ਕੋਈ ਰਿਸ਼ਤੇਦਾਰ ਜਾਂ ਕੋਈ ਇਹਦਾ ਬੜਾ ਹੀ ਨਜ਼ਦੀਕੀ, ਜਿਹਨੇ ਪੁਲਿਸ ਨੂੰ ਪਹਿਚਾਣ ਦਿੱਤੀ ਵੀ ਆਹ ਨਾਮ ਤੇ ਇੱਥੇ ਰਹਿ ਰਿਹਾ, ਫਿਰ ਇਹਦੀ ਡਿਟੇਲ ਫਿਲੀਪਾਈਨ ਭੇਜੀ ਜਾਂਦੀ ਆ, ਫਿਰ ਉੱਥੋਂ ਦੀ ਇਮੀਗ੍ਰੇਸ਼ਨ, ਉੱਥੋਂ ਦੇ ਅਧਿਕਾਰੀ ਕੰਮ ਕਰਦੇ ਆ, ਇਹਨੂੰ ਫਿਰ ਜਾਲ ਦੇ ਵਿੱਚ ਫਸਾਇਆ ਜਾਂਦਾ ਹੈਗਾ ਤੇ 9 ਜੁਲਾਈ ਨੂੰ ਇਹਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਸੋ ਇਹ ਸੀ ਪੂਰੀ ਖਬਰ। ਬਾਕੀ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਇਸ ਮਸਲੇ ਦੇ ਉੱਤੇ ਜੇ ਹੋਰ ਕੋਈ ਮੈਨੂੰ ਜਾਣਕਾਰੀ ਮੇਰੇ ਤੱਕ ਪਹੁੰਚੀ ਤਾਂ ਮੈਂ ਤੁਹਾਡੇ ਸਾਹਮਣੇ ਜ਼ਰੂਰ ਰੱਖੂੰਗਾ।